ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਰਹੀਆਂ ਜੀ?
ਅ, ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ੍ਹ ਸਪੈਸ਼ਲ ਲਾਂਚ ਕੀਤਾ ਗਿਆ ਹੈ। ਅ, ਇਸ ਦੇ ਵਿੱਚ ਮੈਸਿਵ ਸਕੇਲ ਤੇ ਅ, ਪੁਲਿਸ ਪਾਰਟੀ ਦੀ ਇਨਵੋਲਵਮੈਂਟ ਨਾਲ ਅ, ਜਿਹੜੇ ਡਰੱਗ ਹੌਟਸਪੌਟ ਸੀਗੇ ਜਾਂ ਸਸਪੈਕਟਡ ਐਲੀਮੈਂਟਸ ਦੇ ਹਾਈਡ ਆਊਟ ਸੀਗੇ, ਉਹਨਾਂ ਤੇ ਰੇਡ ਕਰਵਾਏ ਗਏ, ਸਰਚਿਸ ਕੀਤੀਆਂ ਗਈਆਂ ਔਰ ਕਾਫੀ ਅੱਛੀਆਂ ਇਹਦੀਆਂ ਪ੍ਰਾਪਤੀਆਂ ਰਹੀਆਂ। ਇਸ ਦੇ ਵਿੱਚ ਅਸੀਂ ਬਾਈ ਐਫ ਆਈ ਆਰਜ਼ ਰਜਿਸਟਰ ਕੀਤੀਆਂ, ਅਠਾਈ ਬੰਦੇ ਅਰੈਸਟ ਕੀਤੇ, ਨਾਰਕੋਟਿਕਸ ਦੀਆਂ, ਐਕਸਾਈਜ਼ ਦੀਆਂ ਕਾਫੀ ਅੱਛੀਆਂ ਰਿਕਵਰੀਆਂ ਹੋਈਆਂ। ਮੋਗੇ ਦੇ ਵਿੱਚ ਇੱਕ ਕਿਲੋ ਦੋ ਸੌ ਗ੍ਰਾਮ ਹੀਰੋਇਨ ਦੀ ਰਿਕਵਰੀ ਵੀ ਹੋਈ ਔਰ ਬਹੁਤ ਸਾਰੇ ਪੁਰਾਣੇ ਕ੍ਰਿਮੀਨਲਸ ਜਿਹੜੇ ਡਰੱਗ ਦੇ ਵਿੱਚ ਇਨਵੋਲਵ ਸੀਗੇ ਜਾਂ ਜਿਹੜੇ ਪੁਆਇੰਟ ਆਫ ਸੇਲ ਤੇ ਪੈਡਲਿੰਗ ਕਰ ਰਹੇ ਸੀਗੇ, ਉਹਨਾਂ ਨ- ਨੂੰ ਦਬਿਸ਼ ਦਿੱਤੀ ਗਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਿਲਸਿਲਾ ਇਸ ਤਰ੍ਹਾਂ ਹੀ ਜਾਰੀ ਰਹੇਗਾ। ਅਸੀਂ ਲਗਾਤਾਰ ਇਹ ਅ, ਇਸ ਤਰ੍ਹਾਂ ਦੇ ਆਪਰੇਸ਼ਨਸ ਪਲਾਨ ਕਰਕੇ ਡੇ ਟੂ ਡੇ ਬੇਸਿਸ ਤੇ ਜਿਹੜੇ ਵੀ ਡਰੱਗ ਬਿਗ ਫਿਸ਼ ਹੈਗੀ ਆ ਜਾਂ ਪੈਡਲਰਸ ਹੈਗੇ ਨੇ, ਪੁਆਇੰਟ ਆਫ ਸੇਲ ਤੇ ਆਪਰੇਟ ਕਰ ਰਹੇ ਆ, ਚਾਹੇ ਸਿੰਥੈਟਿਕ ਡਰੱਗਸ ਹੈਗੀਆਂ ਨੇ, ਚਾਹੇ ਨਾਰਕੋਟਿਕ ਡਰੱਗਸ ਹੈਗੀਆਂ ਨੇ, ਉਹਨਾਂ ਸਾਰਿਆਂ ਤੇ ਅਸੀਂ ਪੂਰਾ ਪ੍ਰੈਸ਼ਰ ਮੇਨਟੇਨ ਕਰਕੇ ਰੱਖਾਂਗੇ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਜਿਹੜਾ ਛੋਟਾ ਛੋਟਾ ਪੁਆਇੰਟ ਆਫ ਸੇਲ ਤੇ ਨਸ਼ਾ ਵਿਕਣ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ, ਉਹਨਾਂ ਪੁਆਇੰਟ ਆਫ ਸੇਲ ਤੇ ਹੋਣ ਵਾਲੀ ਜਿਹੜੀ ਅ, ਹੈਗੀ ਹੈ ਗਤੀਵਿਧੀ ਕ੍ਰਿਮੀਨਲ ਐਲੀਮੈਂਟਸ ਦੀ, ਉਸ ਨੂੰ ਪ੍ਰਭਾਵਕਾਰੀ ਤਰੀਕੇ ਨਾਲ ਨੱਥ ਪਾਈ ਜਾਵੇ।
ਅਹ ਤੁਹਾਡਾ ਤਾਂ ਜ਼ਿਆਦਾ ਜਿਹੜੇ ਸਟੇਟ ਦੇ ਨਾਲ ਵੀ ਇੰਟਰ ਸਟੇਟ ਆ ਜਿਹੜਾ ਨਸ਼ਾ ਆ ਰਿਹਾ, ਉਹਦੇ ਤੇ ਵੀ ਕਾਫੀ ਤੁਹਾਡੀ ਨਜ਼ਰ ਰਹਿੰਦੀ ਹੈ।
ਉੱਥੇ ਵੀ ਸਾਡੇ ਅ, ਮੁਕਤਸਰ ਸਾਹਿਬ ਡਿਸਟ੍ਰਿਕਟ ਦੇ ਵਿੱਚ ਅਸੀਂ ਇੰਟਰਸਟੇਟ ਨਾਕੇ ਸਪੈਸ਼ਲ ਤੌਰ ਤੇ ਲਗਾਉਂਦੇ ਹਾਂ ਔਰ ਰਾਤ ਨੂੰ ਇੰਟੈਂਸਿਵ ਚੈਕਿੰਗ ਵਹੀਕਲਸ ਦੀ ਹੁੰਦੀ ਆ। ਇਹਦੇ 'ਚ ਹਿਊਮਨ ਇੰਟ ਵੀ ਹੁੰਦੀ ਆ, ਟੈਕਨੀਕਲ ਇੰਟ ਵੀ ਹੁੰਦੀ ਆ। ਉਸ ਦੀ ਮਦਦ ਦੇ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਨਸ਼ਿਆਂ ਦੀ ਇਨਕਮਿੰਗ ਸਪਲਾਈ ਨੂੰ ਰੋਕਿਆ ਜਾਵੇ। ਹੁਣ ਅਸੀਂ ਦੋ ਟੂ ਪ੍ਰੋਂਗ ਸਟ੍ਰੈਟਜੀ ਵਰਤ ਰਹੇ ਹਾਂ। ਇੱਕ ਤਾਂ ਅਵੇਅਰਨੈਸ ਅਗੇਂਸਟ ਡਰੱਗਸ, ਉਸ 'ਤੇ ਵੀ ਅਸੀਂ ਡੇ ਟੂ ਡੇ ਬੇਸਿਸ ਤੇ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਔਰ ਦੂਸਰੇ ਪਾਸੇ ਡਰੱਗ ਸਪਲਾਈ ਚੇਨ ਨੂੰ ਬਸਟ ਕਰਨ ਦੇ ਵਾਸਤੇ ਅਸੀਂ ਡੇ ਟੂ ਡੇ ਬੇਸਿਸ ਤੇ with a focused approach maximum man power involve ਕਰਕੇ ਅਸੀਂ ਇਹ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਪੁਆਇੰਟ ਆਫ ਸੇਲ ਤੇ ਹੋਣ ਵਾਲੀ ਜਿਹੜੀ ਡਰੱਗਸ ਦੀ ਵਿਕਰੀ ਆ, ਉਸ ਨੂੰ ਖਤਮ ਕੀਤਾ ਜਾਵੇ ਔਰ ਜੋ ਨਸ਼ਾ ਮੁਕਤ ਪੰਜਾਬ ਦਾ ਮ- ਪੰਜਾਬ ਸਰਕਾਰ ਦਾ ਕਮਿਟਮੈਂਟ ਹੈਗਾ ਆ, ਉਸ ਤੇ ਖਰਾ ਉਤਰਿਆ ਜਾਵੇ।
ਡੀਜੀਪੀ ਸਾਹਿਬ ਨੇ ਜਿਹੜਾ ਚੋਣਾਂ ਤੋਂ ਬਾਅਦ ਹਦਾਇਤਾਂ ਦਿੱਤੀਆਂ, ਉਸ ਨੂੰ ਲੈ ਕੇ ਪੁਲਿਸ ਕਿੰਨੀ ਕੁ ਚੌਕਸ ਹੋਈ ਹੈ ਹੋਰ?
ਪੁਲਿਸ ਹੁਣ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਡੀਜੀਪੀ ਸਾਹਿਬ ਦੀ ਦੀਆਂ ਹਦਾਇਤਾਂ ਸਦਕਾ, ਉਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਪੂਰੀ ਤਰ੍ਹਾਂ ਨਾਲ ਮੋਟੀਵੇਟਡ ਹਾਂ, ਗੀਅਰਡ ਅਪ ਹਾਂ ਔਰ ਪੂਰੀ ਤਰ੍ਹਾਂ ਕਮਿਟਡ ਵੀ ਹੈਗੇ ਹਾਂ ਔਰ ਸਾਡੀ ਸੈਂਸ ਆਫ ਕਮਿਟਮੈਂਟ ਜਿਹੜੀ ਹੈਗੀ ਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਅਸੀਂ ਆਪਰੇਸ਼ਨਸ ਲਾਂਚ ਕਰਾਂਗੇ ਔਰ ਜੋ ਸਾਡੀਆਂ ਪ੍ਰਾਪਤੀਆਂ ਹੋਣਗੀਆਂ, ਉਹਨਾਂ ਦੇ ਵਿੱਚ ਵੀ ਭਲੀ ਭਾਂਤ ਰਿਫਲੈਕਟ ਹੋਏਗੀ।
ਸਿਆਸੀ ਦਖਲਅੰਦਾਜ਼ੀ ਨੂੰ ਕਿਸ ਤਰ੍ਹਾਂ?
ਨਹੀਂ, ਇਸ ਜੋ ਵੀ ਕੰਪੇਨ ਅਗੇਂਸਟ ਡਰੱਗਸ ਹੈਗੀ ਆ, ਉਸ ਦੇ ਵਿੱਚ ਕਦੇ ਵੀ ਕਿਸੇ ਕਿਸਮ ਦੀ ਸਿਆਸੀ ਦਖਲਅੰਦਾਜ਼ੀ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ।